ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ Weather by Saminder ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ। 20, 21, 22 ਅਤੇ 23 ਸਤੰਬਰ 2025 ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ। ਗੱਲ ਕੀਤੀ ਜਾਵੇ ਤਾਂ 19 ਤਰੀਕ ਨੂੰ ਤਗੜੀ ਬੱਦਲਵਾਈ ਦੇ ਨਾਲ ਪੰਜਾਬ ਦੇ ਵੱਖ-ਵੱਖ ਹਿੱਸਿਆਂ ਵਿੱਚ ਮੀਂਹ ਦੇਖਣ ਨੂੰ ਮਿਲਿਆ, ਖਾਸ ਤੌਰ ਤੇ ਮਾਝੇ ਦੇ ਇਲਾਕੇ ਅਤੇ ਦੁਆਬੇ ਦੇ ਇਲਾਕੇ ਦੇ ਵਿਚਕਾਰ। ਮਾਲਵਾ ਬੈਲਟ ਵਿੱਚ ਕੋਈ ਮੀਂਹ ਨਹੀਂ ਸੀ, ਜਿਸ ਦੇ ਕਾਰਨ ਫਿਲਹਾਲ ਤੁਸੀਂ ਤਾਜ਼ਾ ਸੈਟਲਾਈਟ ਇਮੇਜ ਤੋਂ ਵੀ ਦੇਖ ਸਕਦੇ ਹੋ ਕਿ ਮੌਸਮ ਇਹਨਾਂ ਇਲਾਕਿਆਂ ਵਿੱਚ ਫਿਲਹਾਲ ਠੀਕ ਬਣਿਆ ਹੋਇਆ ਹੈ। ਪਰ ਜਿਹੜੇ ਹੁਣ ਆਉਂਦੇ ਦਿਨ ਨੇ, ਉਹ ਕਿਤੇ ਨਾ ਕਿਤੇ ਇਸ਼ਾਰਾ ਕਰ ਰਹੇ ਨੇ ਕਿ ਮੌਨਸੂਨ ਖਤਮ ਹੁੰਦਾ ਦਿਖਾਈ ਦੇ ਰਿਹਾ ਹੈ। ਤੁਸੀਂ ਵੀ ਕਮੈਂਟ ਕਰ ਸਕਦੇ ਹੋ ਤੁਹਾਡੇ ਇਲਾਕੇ ਦਾ ਕੀ ਨਾਮ ਹੈ, ਤੁਸੀਂ ਪੰਜਾਬ ਦੇ ਕਿਹੜੇ ਇਲਾਕੇ ਤੋਂ ਸਾਨੂੰ ਦੇਖ ਰਹੇ ਹੋ। ਚੈਨਲ ਤੇ ਨਵੇਂ ਹੋ, ਚੈਨਲ ਸਬਸਕ੍ਰਾਈਬ ਕਰੋ। ਤੁਹਾਡੇ ਇਲਾਕੇ ਵਿੱਚ ਮੌਸਮ ਦੇ ਕੀ ਹਾਲਾਤ ਨੇ, ਕਮੈਂਟ ਬਾਕਸ ਰਾਹੀਂ ਦੱਸੋ ਤਾਂ ਕਿ ਬਾਕੀ ਦਰਸ਼ਕ ਵੀਰਾਂ ਤੱਕ ਜਾਣਕਾਰੀ ਪਹੁੰਚਦੀ ਹੋ ਸਕੇ। ਗੱਲ ਅਗਰ ਕੀਤੀ ਜਾਵੇ ਤਾਂ ਫਿਲਹਾਲ ਜਿਹੜੇ ਹਾਲਾਤ ਨੇ ਉਹ ਇਹ ਦਿਖਾਈ ਦੇ ਰਹੇ ਨੇ ਕਿ ਪੱਛਮੀ ਹਵਾ ਦੀ ਵਾਪਸੀ ਹੋ ਚੁੱਕੀ ਹੈ ਤੇ ਮੀਂਹ ਜਿਹੜੇ ਉਹ ਹੁਣ ਘਟਦੇ ਹੋਏ ਦਿਖਾਈ ਦੇਣਗੇ। ਯਾਨੀ ਕਿ ਆਪਾਂ ਕਹਿ ਸਕਦੇ ਹਾਂ ਕਿ ਗਰਮੀ ਅਤੇ ਧੁੱਪ ਦੇ ਦਿਨ ਜਿਹੜੇ ਦੁਬਾਰਾ ਤੋਂ ਸ਼ੁਰੂ ਹੁੰਦੇ ਸਾਨੂੰ ਦਿਖਾਈ ਦੇਣਗੇ। ਕੜਾਕੇ ਦੀ ਧੁੱਪ ਪੰਜਾਬ ਦੇ ਉੱਪਰ ਪੈਂਦੀ ਹੋਈ ਸਾਨੂੰ ਹੁਣ ਨਜ਼ਰ ਆਵੇਗੀ। ਦੇਖ ਲੈਂਦੇ ਹਾਂ ਕਿਹੜੇ ਕਿਹੜੇ ਇਲਾਕੇ ਵਿੱਚ ਕੀ ਕੀ ਹਾਲਾਤ ਨੇ ਜੀ। ਅਸੀਂ ਜਿਹੜੀ ਜਾਣਕਾਰੀ ਸਾਂਝੀ ਕਰਾਂਗੇ ਉਹ 20 ਤਰੀਕ ਤੋਂ ਅੱਗੇ ਦੀ ਹੋਵੇਗੀ, ਪਰ 21 ਤਰੀਕ, 19 ਤਰੀਕ ਤੁਸੀਂ ਦੇਖ ਸਕਦੇ ਹੋ, 19 ਤਰੀਕ ਨੂੰ ਇਹ ਇਲਾਕਿਆਂ ਦੇ ਵਿੱਚ ਠੀਕ ਠਾਕ ਬਰਸਾਤ, ਹਲਕੀ ਦਰਮਿਆਨੀ ਬੂੰਦਾਬਾਂਦੀ ਤੇ ਕਿਣਮਣ ਕਣੀ ਹੋਈ ਹੈ ਵੱਖ-ਵੱਖ ਥਾਵਾਂ ਤੇ। ਪਰ 20 ਤਰੀਕ ਨੂੰ ਅਗਰ ਗੱਲ ਕਰੀਏ ਤਾਂ ਮੌਸਮ ਡਰਾਈ ਹੈ, ਕਿਸੇ ਤਰੀਕੇ ਦੇ ਹਾਲਾਤ ਮੀਂਹ ਦੇ ਬਣਦੇ ਹੋਏ ਦਿਖਾਈ ਨਹੀਂ ਦੇ ਰਹੇ। ਯਾਨੀ ਕਿ ਪੱਛਮੀ ਹਵਾ ਦੇ ਆਉਣ ਦੇ ਕਰਕੇ 20 ਤਰੀਕ ਨੂੰ ਵੀ ਮੀਂਹ ਦੀ ਉਮੀਦ ਨਾ ਮਾਤਰ ਦੇ ਬਰਾਬਰ ਹੈ। 21 ਤਰੀਕ ਨੂੰ ਵੀ, 22 ਤਰੀਕ ਨੂੰ ਵੀ ਪੱਛਮੀ ਹਵਾ ਲਗਾਤਾਰ ਇਸ ਤਰੀਕੇ ਨਾਲ ਚੱਲਦੀ ਹੋਈ ਦਿਖਾਈ ਦੇਣ ਕਰਕੇ ਪੰਜਾਬ ਦੇ ਮਾਝਾ ਦੀ ਗੱਲ ਕਰੀਏ, ਮਾਲਵਾ ਬੈਲਟ ਦੀ ਗੱਲ ਕਰੀਏ, ਦੁਆਬੇ ਦੀ ਗੱਲ ਕਰੀਏ ਜਾਂ ਪੁਆਧ ਦੀ ਗੱਲ ਕਰੀਏ, ਕਿਸੇ ਤਰੀਕੇ ਨਾਲ ਵੀ 21 ਤਰੀਕ ਅਤੇ 22 ਤਰੀਕ ਨੂੰ ਵੀ ਮੀਂਹ ਦੀ ਉਮੀਦ ਦਿਖਾਈ ਨਹੀਂ ਦੇ ਰਹੀ। ਸੇਮ ਹਾਲਾਤ ਸਾਨੂੰ 23 ਤਰੀਕ ਨੂੰ ਦਿਖਾਈ ਦੇ ਰਹੇ ਨੇ, ਯਾਨੀ ਕਿ ਕਿਸੇ ਤਰੀਕੇ ਦੀ ਮੀਂਹ ਦੀ ਹਲਚਲ ਫਿਲਹਾਲ ਬਣਦੀ ਹੋਈ ਦਿਖਾਈ ਨਹੀਂ ਦੇ ਰਹੀ, ਕਿਉਂਕਿ ਜਿਹੜੇ ਹੁਣ ਦਿਨ ਨੇ ਇਹ ਮੌਸਮ ਖੁਸ਼ਕ ਬਣੇ ਰਹਿਣ ਦੇ ਦਿਨ ਨੇ। ਇਹਨਾਂ ਵਿੱਚ ਪੱਛਮੀ ਹਵਾ ਦੀ ਵਾਪਸੀ ਹੋਵੇਗੀ। ਪੱਛਮੀ ਹਵਾ ਇਸ ਤਰੀਕੇ ਨਾਲ ਪੰਜਾਬ ਵਿੱਚ ਅੱਗੇ ਵਧੇਗੀ, ਜਿਹਦੇ ਨਾਲ ਜਿਹੜਾ ਮੌਸਮੀ ਹਿਮਾਚਲ ਵੱਲੋਂ ਆ ਰਹੀ ਸੀ, ਪਹਿਲਾਂ ਇਸ ਤਰੀਕੇ ਨਾਲ ਹਵਾਵਾਂ ਆ ਰਹੀਆਂ ਸੀ, ਹੁਣ ਧੱਕਾ ਵੱਜਦਾ ਦਿਖਾਈ ਦੇ ਰਿਹਾ ਤੇ ਇਸ ਇਲਾਕੇ ਦੇ ਵਿੱਚ ਜਿਹੜਾ ਇਹ ਇਹਨਾਂ ਨੂੰ ਧੱਕਾ ਵੱਜੇਗਾ। ਤਾਂ ਮਤਲਬ ਜਿਹੜੇ ਪਠਾਨਕੋਟ, ਹੁਸ਼ਿਆਰਪੁਰ, ਨਵਾਂਸ਼ਹਿਰ, ਰੂਪਨਗਰ, ਮੋਹਾਲੀ ਅਤੇ ਫਤਿਹਗੜ੍ਹ ਸਾਹਿਬ ਦੇ ਇਲਾਕੇ ਨੇ, ਇਹਨਾਂ ਵਿੱਚ ਕਿਤੇ ਨਾ ਕਿਤੇ ਜਿਹੜਾ ਤਾਪਮਾਨ ਬਾਕੀ ਪੰਜਾਬ ਨਾਲੋਂ ਘੱਟ ਰਹੇਗਾ। 32 ਡਿਗਰੀ ਇਹਨਾਂ ਦੇ ਵਿੱਚ ਤਾਪਮਾਨ ਰਹੇਗਾ। ਬਾਕੀ ਜਿਹੜਾ ਇਹ ਹਿੱਸਾ ਪੰਜਾਬ ਦਾ, ਇਹਦੇ ਵਿੱਚ ਤਾਪਮਾਨ 35 ਡਿਗਰੀ ਤੱਕ ਜਾ ਸਕਦਾ, ਯਾਨੀ ਕਿ ਇਹਨਾਂ ਇਲਾਕਿਆਂ ਵਿੱਚ ਤਾਪਮਾਨ ਥੋੜ੍ਹਾ ਜਿਹਾ ਬਾਕੀ ਪੰਜਾਬ ਨਾਲੋਂ ਜ਼ਿਆਦਾ ਰਹੇਗਾ। ਔਰ 2-3 ਦਿਨ ਦੀ ਗੱਲ ਕਰੀਏ ਤਾਂ ਐਵਰੇਜ ਤਾਪਮਾਨ ਜਿਹੜਾ ਉਹ 33 ਤੋਂ 35 ਡਿਗਰੀ ਤੱਕ ਰਹੇਗਾ। ਧੁੱਪ ਕੜਾਕੇ ਦੀ ਪਵੇਗੀ, ਗਰਮੀ ਥੋੜ੍ਹੀ ਜਿਹੀ ਵੱਧਦੀ ਹੋਈ ਦਿਖਾਈ ਦੇਵੇਗੀ। ਪਰ ਪੱਛਮੀ ਹਵਾ ਦੀ ਖਾਸੀਅਤ ਇਹ ਹੈ ਕਿ ਜਦੋਂ ਦਿਨ ਦੇ ਵੇਲੇ ਪੱਛਮੀ ਹਵਾ ਚੱਲਦੀ ਹੈ ਤਾਂ ਦਿਨ ਦੇ ਵੇਲੇ ਮੌਸਮ ਠੰਡਾ ਹੁੰਦਾ ਹੈ ਜੀ, ਪਰ ਰਾਤ ਨੂੰ ਜਿਹੜੀ ਉਹ ਗਰਮੈਸ਼ ਵੱਧ ਜਾਂਦੀ ਹੈ। ਪੱਛਮੀ ਹਵਾ ਖੁਸ਼ਕ ਹੁੰਦੀ ਹੈ, ਡਰਾਈ ਹੁੰਦੀ ਹੈ, ਜਿਸ ਦੇ ਕਾਰਨ ਮੀਂਹ ਦੀ ਜਿਹੜੀ ਚਾਂਸ ਨੇ ਉਹ ਕਾਫੀ ਜ਼ਿਆਦਾ ਘੱਟ ਜਾਂਦੇ। ਫਿਲਹਾਲ ਮੀਂਹ ਦੀ ਉਮੀਦ ਕਾਫੀ ਜ਼ਿਆਦਾ ਸਾਨੂੰ ਘਟਦੀ ਹੋਈ ਦਿਖਾਈ ਦੇ ਰਹੀ ਹੈ ਇਸ ਦੇ ਕਰਕੇ। ਅਤੇ ਇਸ ਤੋਂ ਇਲਾਵਾ ਕੋਈ ਵੱਡੀ ਹਲਚਲ ਨਾ ਹੋਣ ਕਰਕੇ ਅਸੀਂ ਕਹਿ ਸਕਦੇ ਹਾਂ ਕਿ ਮੌਸਮ ਫਿਲਹਾਲ ਠੀਕ ਹੈ, ਕੋਈ ਵੱਡੀ ਹਲਚਲ ਨਹੀਂ ਹੈ, ਹਾਲਾਤ ਸਟੇਬਲ ਰਹਿਣਗੇ। ਅਤੇ ਇਸ ਤੋਂ ਇਲਾਵਾ ਕੋਈ ਅਗਰ ਨਵੀਂ ਜਾਣਕਾਰੀ ਆਉਂਦੀ ਹੈ ਤਾਂ ਉਹ ਜਾਣਕਾਰੀ ਲੈ ਕੇ ਤੁਹਾਡੇ ਤੱਕ ਪਹੁੰਚਾਂਗੇ। ਉਦੋਂ ਤੱਕ ਬਣੇ ਰਹੋ ਚੈਨਲ ਦੇ ਉੱਪਰ, ਸਬਸਕ੍ਰਾਈਬ ਕਰੋ, ਬੈਲ ਆਈਕਨ ਪ੍ਰੈਸ ਕਰ ਦਿਓ, ਕਮੈਂਟ ਕਰਨਾ ਨਾ ਭੁੱਲਿਓ ਤੁਹਾਡੇ ਇਲਾਕੇ ਦੇ ਮੌਸਮ ਦੇ ਹਾਲਾਤ। ਅਗਰ ਤੁਸੀਂ ਕੋਈ ਹੋਰ ਜਾਣਕਾਰੀ ਚਾਹੁੰਦੇ ਹੋ ਤਾਂ ਜ਼ਰੂਰ ਕਮੈਂਟ ਬਾਕਸ ਵਿੱਚ ਪੁੱਛ ਸਕਦੇ ਹੋ। ਧੰਨਵਾਦ ਜੀ।